ਵੇਖੋ ਜੀ, ਰੱਬ ਦੇ ਰੰਗ ਵੇਖੋ ਜੀ। ਇਹ ਰੁੱਖ ਹੈਗਾ ਜੀ ਬਕੈਨ ਦਾ, ਠੀਕ ਹੈ। ਤੇ ਰੱਬ ਦੇ ਰੰਗ ਵੇਖੋ, ਬੋਹੜ ਉੱਗ ਪਿਆ ਜੀ। ਇਹ ਟਾਹਣੀ ਲਾਈ ਗਈ, ਕਿਸੇ ਜਾਨਵਰ ਵਿੱਠ ਕੀਤੀ ਏ ਤੇ ਬੋਹੜ ਉੱਗ ਪਿਆ ਜੀ। ਕਿਉਂ, ਇਹ ਰੁੱਖ ਕਾਹਦਾ ਕਾਕੇ?
ਬਕੈਨ ਦਾ ਜੀ।
ਬਕੈਨ ਦਾ। ਤੇ ਆਹ ਕਾਹਦਾ ਹੈ?
ਬੋਹੜ ਦਾ ਜੀ।
ਅੱਛਾ, ਨਹੀਂ ਇਹ ਟਾਹਣੀ ਤੁਸੀਂ ਲਾਈ ਹੈ ਕਿ ਆਪੇ ਉੱਗਿਆ?
ਆਪੇ ਹੋ ਗਿਆ ਜੀ।
ਵਾਹ ਜੀ ਵਾਹ, ਵੇਖੋ ਜੀ, ਹੈਂ। ਸ਼ਾਇਦ ਹੀ ਦੁਨੀਆ 'ਚ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ ਤਾਂ। ਤੇ ਬਾਕੀ ਕਮਰਿਆਂ ਤੇ, ਪੱਕੇ ਮਕਾਨਾਂ ਤੇ, ਖੂਹਾਂ ਤੇ ਇਹ ਰੁੱਖ ਉੱਗ ਸਕਦੇ ਨੇ, ਪਰ ਬਕੈਨ ਦੇ ਉੱਤੇ ਵੇਖੋ ਕਿੰਨਾ ਉੱਚਾ ਜਾ ਕੇ, ਹੈਂ। ਜੇ ਤੁਹਾਡੇ ਕੋਈ ਹੋਵੇ ਇਹੋ ਜਿਹਾ ਰੁੱਖ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿ ਰੱਬ ਦੇ ਰੰਗ ਨਿਆਰੇ ਹੋਏ ਪਏ ਨੇ। ਬਕੈਨ ਦੇ ਉੱਤੇ ਬੋਹੜ ਉੱਗਿਆ। ਅੱਛਾ, ਦੋ ਹੋਏ ਸੀ। ਲਓ ਜੀ, ਭਾਊ ਕਹਿੰਦੇ ਨੇ ਵੀ ਦੋ ਬੋਹੜ ਹੋਏ ਸੀ, ਹੈਂ। ਇੱਕ ਹੀ ਲਾਹ ਤਾ ਤੇ ਇੱਕ ਵੇਖੋ ਜੀ ਖੜਾ। ਬਾਕੀ ਫਿਰ ਤੁਹਾਨੂੰ ਦਿਖਾ ਦਈਏ, ਆਹ ਬਕੈਨ ਏ।
ਇੱਕੋ ਹੀ ਮੁੱਢ।
ਹਾਂ, ਮੁੱਢ ਥੱਲੇ ਇੱਕੋ ਹੀ ਏ, ਉਹ ਵੀ ਬਕੈਨ ਦਾ ਮੁੱਢ ਏ। ਤੇ ਆਹ ਵੇਖੋ, ਤੁਹਾਨੂੰ ਤਸੱਲੀਆਂ ਦਿਖਾ ਰਹੇ ਹਾਂ ਜੀ। ਤੇ ਆਹ ਬੋਹੜ ਹੋ ਗਿਆ, ਕਮਾਲ ਹੈ ਕਿ, ਹੈਂ।